ਕੀ ਹਾਲ ਨੇ ਬਾਈ? ਅੱਜ ਆਪਾਂ ਚੈੱਕ ਲਾਉਂਦੇ ਸੀ ਕਰਾਹ, ਉੱਥੇ ਤੋਰਾ ਚੈੱਕ ਕਰਨ ਲੱਗ ਗਏ ਟਰੈਕਟਰਾਂ ਦਾ। ਤੁਹਾਨੂੰ ਦਿਖਾਉਣੇ ਆ ਤੋਰਾ 855 3 ਸਪੀਡ ਦਾ ਤੇ 5210 ਗੇਅਰ ਪ੍ਰੋ ਦਾ। ਚਲਾ ਕੇ ਦੇਖਦੇ ਆ ਰੇ ਲੈ ਕੇ ਲੋ ਗੇਅਰ ਤੋਂ ਹਾਈ ਤੱਕ। ਜੌਂਡੀਅਰ ਦਾ 1000 ਚੱਕਰ ਕਰਕੇ ਪਹਿਲਾਂ ਇਹ ਲਵਾਉਣੇ ਆ। ਬਸ ਸਹੀ ਆ, ਪਹਿਲਾਂ ਇਹ ਲਾ ਲਈ ਮੁੰਡਿਆ। ਜਮਾ ਸਹੀ 1000 ਹੈ। ਪਹਿਲਾ ਲੋ ਲਾਈ, ਪਹਿਲਾ ਏ। ਲੰਮੇ ਜਾਣ ਦੋ, ਲੰਮੇ ਮਾੜੇ ਜੇ। 52 10 ਦਾ ਤੋਰਾ ਵੱਧਦਾ ਹੈ। ਚੱਲੀ ਜਾਣ ਦੇ, ਚੱਲੀ ਜਾਣ ਦੇ। 52 10 ਦਾ ਪਹਿਲੇ ਏ ਤੇ ਸਵਰਾਜ ਦੇ ਪਹਿਲੇ ਲੋ ਨਾਲੋਂ ਵੱਧਦਾ ਹੈ। ਰੋਕ ਲਾ। ਦੂਜਾ ਲਾ ਲੋ। ਦੂਜਾ ਏ, ਦੂਜਾ ਲੋ। ਛੋ ਦਾ ਰੱਖਦੇ ਆ। ਦੂਜਾ ਲੋ ਆ ਸਵਰਾਜ ਦਾ, ਜੌਂਡੀਅਰ 5210 ਦਾ ਦੂਜਾ ਏ। ਦੂਜੇ 'ਚ ਵੀ ਮੂਹਰੇ ਆ ਇਹ, ਪੂਰਾ ਹੀ ਫਰਕ ਆ। ਤੀਜਾ ਏ ਲਾ ਲਾ ਕੋਚ, ਤੀਜਾ ਲੋ ਲਾ ਲਾ। ਤੀਜਾ ਲੋ ਤੇ ਤੀਜਾ ਏ ਦਾ ਬਾਹਲਾ ਵੱਟਾ ਹੈ। ਨਜਾਇਜ਼ ਹੀ ਪਿੱਛੇ ਰਹਿ ਗਿਆ ਸਵਰਾਜ। ਹੁਣ ਸਵਰਾਜ ਦਾ ਚੌਥਾ ਲੋ ਲਵਾਇਆ, ਉਹਦਾ ਤੀਜਾ ਹੀ ਹੈ। ਜਮਾ ਬਰਾਬਰ ਤੋਰਾ ਹੈ ਹਨਾ, ਜਮਾ ਬਰਾਬਰ ਵਾਲਾ ਕੰਮ ਹੀ ਹੈ। ਮਾੜਾ ਜਿਹਾ ਵੱਧਦਾ 52 10 ਦਾ, ਲੰਮੀ ਵਾੜ ਚ ਮੂਹਰੇ ਨਿਕਲ ਜੂ, ਥੋੜਾ ਮੋਟਾ ਹੀ ਫਰਕ ਹੈ। ਹਾਂ, ਪਹਿਲਾ ਮੀਡੀਅਮ ਲਾ, ਪਹਿਲਾ ਬੀ ਲਾ, ਪਹਿਲਾ ਬੀ ਤੇ ਪਹਿਲਾ ਮੀਡੀਅਮ।
ਪਹਿਲਾ A ਤੇ ਇਹਦਾ ਪਹਿਲਾ B ਆ, ਉਹਦਾ ਪਹਿਲਾ ਮੀਡੀਅਮ ਆ। ਜੌਂਡੀਅਰ ਦਾ ਵੱਡਾ ਗੇਅਰ ਹੈ। ਦੂਜਾ ਲਾ। ਤੂੰ ਪਹਿਲਾ ਹੀ ਰੱਖ ਨਾ, ਦੂਜਾ ਹੀ ਲਾ। ਤੂੰ ਦੂਜਾ ਲਾ। ਦੋਨਾਂ ਇਹ ਦੂਜੇ ਦੂਜੇ ਆ। ਚਲੋ। ਬਾਹਲਾ ਫਰਕ ਹੈ। ਪਿੱਛੇ ਚੱਲੋ। ਜੌਂਡੀਅਰ ਹਲ ਵਾਹੁੰਦਾ ਕਿਹੜੇ 'ਚ? ਦੂਜਾ ਸੀ ਲਾ ਫਿਰ ਤੂੰ 1000 ਚੱਕਰਾਂ ਤੇ। ਤੂੰ ਵਾਹਣ ਕਿਹੜੇ 'ਚ ਵਾਹੁਣਾ ਹੁੰਦਾ ਹਲਾਂ ਨਾਲ? ਪਹਿਲਾ ਹਾਈ ਲਾ। ਉਹਦਾ ਪਹਿਲਾ ਹਾਈ, ਇਹਦਾ ਤੀਜਾ, ਦੂਜਾ ਸੀ। ਬਾਹਲਾ ਛੋਟਾ ਯਾਰ। ਪਹਿਲਾ ਹਾਈ ਆ, 1000 ਚੱਕਰ ਆ। ਬਾਹਲਾ ਫਰਕ ਆ ਬਾਈ ਯਾਰ। ਦੂਜਾ ਲਾ। ਦੂਜਾ ਸੀ ਰੱਖੇਗਾ? ਉਹਦਾ ਦੂਜਾ ਸੀ ਆ, ਇਹਦਾ ਦੂਜਾ ਹਾਈ। ਦੂਜਾ ਹਾਈ ਵੱਡਾ, ਫਿਰ ਇਹ ਲੈਂਦਾ ਵੀ ਨਹੀਂ। ਹਾਂ, ਖੜ ਜਾ। ਚੌਥਾ ਮੀਡੀਅਮ ਲਾਈਂ। ਚੌਥੇ ਮੀਡੀਅਮ 'ਚ ਹੀ ਵਾਹੁੰਦਾ। ਇਹਦਾ ਚੌਥਾ ਮੀਡੀਅਮ ਲਵਾਇਆ, ਤੀਜਾ ਸੀ ਰੱਖ, ਦੂਜਾ ਸੀ, ਦੂਜਾ ਸੀ। ਦੂਜਾ ਸੀ ਆ, ਚੌਥਾ ਮੀਡੀਅਮ, 1000 1000 ਚੱਕਰ। ਇਹਦਾ ਵੱਡਾ। ਤੀਜਾ ਸੀ ਲਾ। ਚੌਥਾ ਮੀਡੀਅਮ, ਤੀਜਾ ਸੀ। ਆਹ ਵੱਡਾ ਗੇਅਰ ਆ ਯਾਰ, ਹਨਾ? ਦੂਜਾ ਬੀ, ਦੂਜਾ ਸੀ ਲਾ ਲਿਆ, ਤੀਜਾ ਮੀਡੀਅਮ ਆ। 5210 ਦਾ ਤੋਰਾ ਵੱਧ ਹੈ ਤੀਜੇ ਸੀ ਚ। ਇਹਦਾ ਤੀਜਾ ਮੀਡੀਅਮ ਆ। ਪਹਿਲਾ ਡੀ, ਦੂਜਾ ਹਾਈ। ਹਾਂ, ਦੂਜੇ ਹਾਈ ਚ ਲਾਇਆ। ਹਾਂ।
ਇਹ ਤਾਂ ਵੱਡਾ ਪਹਿਲਾ ਲਾ ਓਏ, ਚੌਥਾ ਮੀਡੀਅਮ ਲਾ, ਪਹਿਲਾ ਡੀ। ਇਹਦਾ ਚੌਥਾ ਮੀਡੀਅਮ, ਉਹਦਾ ਪਹਿਲਾ ਡੀ। ਦੋਨੇ ਤਵੀਆਂ 'ਚ ਵਾਹੁੰਦੇ ਆ ਇਹਦੇ ਨਾਲ, ਦੋਨੇ ਤਵੀਆਂ 'ਚ ਵਧੀਆ ਵਾਹੁੰਦੇ ਆ। ਇਹਦਾ ਘੱਟ ਹੈ ਗੱਲਾਂ। ਹਾਂ ਹਾਂ।